ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਕੋਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਪੁਲਿਸ ਸਟੇਸ਼ਨ ਗੇਟ ਕੀਮਾ ਨੇ ਅੰਡਰ ਦਾ ਸੁਪਰਵਿਜ਼ਨ ਆਫ ਏਡੀਸਪੀ 1 ਮਿਸਟਰ ਵਿਸ਼ਾਲਜੀਤ ਜੀ ਏਸੀਪੀ ਸੈਂਟਰਲ ਸ਼ਰੀਰ ਜਸਪਾਲ ਜੀ ਤੇ ਐਸਐਚਓ ਗੇਟ ਕੀਮਾ ਮੈਡਮ ਮਨਜੀਤ ਕੌਰ ਉਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਹੈ ਵਿਕਰਮਜੀਤ ਸਿੰਘ ਅਲਾਇਸ ਬਿੱਕਾ ਤੇ ਸਤਬੀਰ ਸਿੰਘ ਸਨ ਆਫ ਸਲਵਿੰਦਰ ਸਿੰਘ ਇਹਨਾਂ ਦੀ ਉਮਰ ਤਕਰੀਬਨ 39 ਸਾਲ ਹੈਗੀ ਹੈ ਜੀ ਇਹ ਦੋਨੋਂ ਦੋਸ਼ੀਆਂ ਤੋਂ ਇਹਨਾਂ ਨੇ ਆਪਣਾ ਇੱਕ ਬਤੀਬੋਰ ਦਾ ਪਿਸਤਲ ਰਿਕਵਰ ਕੀਤਾ ਉਹਦੇ ਨਾਲ ਨਾਲ ਇੱਕ ਮੋਟਰਸਾਈਕਲ ਤੇ 912 ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ ਤੇ ਜਿਹੜਾ ਤਾਂ ਵਿਕਰਮਜੀਤ ਸਿੰਘ ਹੈ ਉਹਦੇ ਤੇ ਕੋਈ ਵੀ ਹੱਲੇ ਪਰਚਾ ਨਹੀਂ ਹੈ ਤੇ ਜਿਹੜਾ ਆਪਣਾ ਸਰਬੀਰ ਸਿੰਘ ਹੈ son of ਸਲਵਿੰਦਰ ਸਿੰਘ ਉੱਤੇ ਆਲਰੇਡੀ ਤਿੰਨ ਪਰਚੇ ਦਰਜ ਨੇ ਤੇ ਇਹਨਾਂ ਦੀ ਪੁੱਛ ਗੇਚ ਤੇ ਇੱਕ ਹੋਰ ਬੰਦਾ ਇਹਨਾਂ ਦਾ ਸਾਥੀ ਅਸੀਂ ਨਾਮਿਨੇਟ ਕੀਤਾ ਕੁਲਵਿੰਦਰ ਸਿੰਘ ਲਾਇਸ ਕਾਕਾ ਤੇ ਉਹਦੇ ਤੇ ਵੀ ਆਲਰੇਡੀ ਚਾਰ ਪਰਚੇ ਦਰਜ ਹੈਗੇ ਵਰਕ ਵਰਕ ਦਰਮਾਹੇਟ ਸਬ ਪੁਲਿਸ ਕਮਿਸ਼ਨਰੇਟ ਦੇ ਥਾਣੇ ਸਕੈਂਟੂਨਮੈਂਟ ਸ਼ਾਟਾ ਤੇ ਆਪਣਾ ਅਪੀਅਟ ਕੀਮਾ ਦੇ ਵਿੱਚ ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕਜਸ ਐਕਸਪਲੋਰ ਕਰ ਰਹੇ ਹਾਂ ਤੇ ਜੋ ਕੁਝ ਵੀ ਸਾਨੂੰ ਪਤਾ ਚੱਲੇਗਾ ਅਸੀਂ ਤੁਹਾਡੇ ਤਹਤ ਲਾਵਾਂਗੇ ਧੰਨਵਾਦ